ਆਪਣਾ
ਆਪਣਾ ਨਾਂ ਦਿਲਬਾਗ ਸਿੰਘ ਆ ਜੀ।
ਤੇ ਮੁੰਡੇ ਤੁਹਾਡੇ ਦਾ ਨਾਂ ਕੀ ਜਿਹੜਾ ਜਿਹਦੀ ਮੌਤ ਹੋਈ ਹੈ?
ਹਰਬਖਸ਼।
ਕਿੰਨੀ ਕੁ ਉਮਰ ਸੀ ਇਹਦੀ?
ਇਹਦੀ ਉਮਰ ਹੈਗੀ ਚੌਵੀ ਸਾਲ ਜੀ।
ਤੇ ਕੀ ਮਸਲਾ ਕੀ ਆਇਆ ਉਹਦਾ?
ਮਸਲਾ ਜੀ ਰਾਤ ਹਨੇਰੀ ਆਈ ਆ ਤੇ ਤਾਰਾਂ ਦੋ ਤੇ ਤਾਰਾਂ ਵਾ ਲੈਣ ਵੱਡੀ ਆ।
ਹੂੰ। ਹਾਂਜੀ।
ਉਹ ਜਦੋਂ ਢਿੱਲੀਆਂ ਤਾਰਾਂ ਸੀ, ਤਾਰਾਂ ਦੇ ਪੱਲੇ ਕੱਖ ਨਹੀਂ, ਉਹ ਜਦੋਂ ਹਵਾ ਨਾਲ ਲੈ ਕੇ ਇੱਕ ਦੂਜੀ ਨਾਲ ਟਕਰਾਈਆਂ ਵਾ, ਉਹ ਇੱਕ ਤਾਰ ਜਿਹੜੀ ਉਹ ਝਟਕੇ ਤੇ ਨਾਲ ਟੰਗੀ ਗਈ ਆ।
ਹਾਂਜੀ। ਹਾਂਜੀ।
ਉਹ ਸਾਡੀ ਕਣਕ 'ਚ ਡਿੱਗੀ ਆ, ਅੱਗ ਇੱਕੇ ਦਮ ਜਦੋਂ ਭਮਾਕਾ ਜਿਹਾ ਨਿਕਲਿਆ ਤੇ ਇਹ ਨੂੰ ਫੋਨ ਕੀਤਾ ਲਾਗੋਂ ਵੀ ਤੁਹਾਡੀ ਕਣਕ ਨੂੰ ਅੱਗ ਲੱਗ ਗਈ ਆ।
ਹੂੰ। ਹੂੰ।
ਤੇ ਇਹ ਭੱਜ ਕੇ ਉੱਥੇ ਗਿਆ ਵਾ ਤੇ ਇਹਨੇ ਆਸੇ ਪਾਸੇ ਨੀ ਗਾ ਵੇਖਿਆ, ਤਾਰ ਡੇਪੀ ਥੱਲੇ ਤੇ ਉਹ ਤਾਰ ਸੀ ਜਿਹੜੀ ਉਹ ਲੱਤਾਂ 'ਚ ਵਲੀ ਗਈ ਆ, ਮੁੜ ਕੇ ਉਹਨੇ ਨਿਕਲ ਹੀ ਨਹੀਂ ਦਿੱਤਾ।
ਤਾਂ ਕਿਹਨੂੰ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਜ਼ਿੰਮੇਵਾਰ ਤੇ ਜੀ ਵੇਖੋ ਤਾਰਾਂ ਉਹੋ ਹੀ ਆ ਪੁਰਾਣੀਆਂ ਤੇ ਘਰ ਇੱਕ ਤੋਂ ਤਿੰਨ ਤਿੰਨ ਬਣ ਗਏ ਆ ਤੇ ਤਿੰਨਾਂ ਘਰਾਂ 'ਚ ਏਸੀ ਲੱਗ ਗਏ ਆ।
ਹੂੰ। ਹਾਂਜੀ।
ਤਾਰਾਂ ਉਹੋ ਹੀ ਆ, ਤਾਰਾਂ ਕਿਸੇ ਕੰਮ ਦੀਆਂ ਨਹੀਂ, ਤਾਰਾਂ ਬਿਲਕੁਲ ਮਾੜੀਆਂ ਵਾ ਤੇ ਬਹੁਤ ਕਾਰਗੁਜ਼ਾਰੀ ਜਿਹੜੀ ਇਹ ਢਿੱਲੀ ਆ ਤੇ ਇਹਨਾਂ ਦੀ ਨਿਗਹਿਲੀ ਕਾਰਨ ਇਹ ਸਾਰਾ ਨੁਕਸਾਨ ਸਾਡਾ ਹੋ ਗਿਆ। ਇੱਕੋ ਇੱਕ ਬੱਚਾ ਜੀ, ਖੇਲ ਖਤਮ ਹੋ ਗਿਆ ਵਾ, ਗੱਲ ਕੋਈ ਆਉਂਦੀ ਨਹੀਂ ਕਰੀ। ਹਾਂ, ਬਿਜਲੀ ਬੋਰਡ ਦੀ ਨਿਗਹਿਲੀ ਆ ਜੀ, ਤਾਰਾਂ ਤੂਰਾਂ ਬਿਲਕੁਲ ਹੈਗੀਆਂ ਨੇਗੀਆਂ। ਸਾਰੀ ਸੰਗਤ ਜਾ ਕੇ ਤੁਸੀਂ ਵੇਖ ਸਕਦੇ ਜੋ ਦੋ ਤਾਰਾਂ ਵਾ ਸਿਰਫ।
ਤਾਂ ਕੀ ਮੰਗ ਕਰੋਗੇ ਹੁਣ?
ਮੰਗ ਅਸੀਂ ਇਹੋ ਕਰਦੇ ਆ ਵੀ ਸਾਡੇ ਨਾਲ ਤਾਂ ਜਿਹੜਾ ਭਾਣਾ ਵਾਪਰ ਗਿਆ ਵਾਪਰ ਗਿਆ ਵਾ, ਗਾਂਹ ਕਿਸੇ ਨਾਲ ਨਾ ਵਾਪਰੇ। ਇਹ ਤਾਰਾਂ ਜਿਹੜੀਆਂ ਵਾ ਇਹ ਬਿਲਕੁਲ ਜ਼ਿਆਦਾ ਮੋਟੀਆਂ, ਜਿਸ ਤਰ੍ਹਾਂ ਕੇਬਲਾਂ ਪਈਆਂ ਲਾ ਕੇ ਇਹ ਪਾਈਆਂ ਜਾਣ ਲਾਗੇ ਲਾਗੇ ਘਰਾਂ ਦੇ। ਜੇ ਇਹ ਨਹੀਂ ਪਾਉਣੀਆਂ ਤੇ ਫਿਰ ਤਾਰਾਂ ਕੋਈ ਚੰਗੀਆਂ ਲਿਆ ਕੇ ਵਧੀਆ ਇਹ ਪਾਈਆਂ ਜਾਣ ਤੇ ਅੱਗੇ ਤੋਂ ਇਹੋ ਜਿਹਾ ਕੋਈ ਚਾਂਸ ਜਿਹੜਾ ਉਹ ਨਾ ਵਾਪਰੇ ਕਿਸੇ ਭਾਈ ਭੈਣ ਭਰਾ ਨਾਲ। ਜਿਹੜੇ ਬਿਜਲੀ ਵਾਲੇ ਆ ਇਹ ਇਹ ਇਹਨਾਂ ਦੇ ਕਾਰ ਕੋਈ ਨਾ ਕੋਈ ਕਾਰਵਾਈ ਹੋਣੀ ਚਾਹੀਦੀ ਹੈ ਇਹਦੇ ਬਾਰੇ, ਕੋਈ ਨਾ ਕੋਈ ਜ਼ਰੂਰ ਹੋਣੀ ਚਾਹੀਦੀ ਆ ਵੀ ਜਿਹੜਾ ਇਹਨਾਂ ਨੂੰ ਥੋੜਾ ਜਿਹਾ ਝਟਕਾ ਲੱਗੇ ਵੀ ਕਿਸ ਤਰ੍ਹਾਂ ਇਹ ਸਾਰਾ ਕਾਰਜ ਆ। ਹੁਣ ਸਾਨੂੰ ਤੇ ਜਿਹੜਾ ਲੱਗ ਗਿਆ ਵਾ ਲੱਗ ਗਿਆ, ਥੋੜਾ ਜਿਹਾ ਇਹਨਾਂ ਨੂੰ ਵੀ ਲੱਗਣਾ ਚਾਹੀਦਾ ਇਹਦੇ ਬਾਰੇ।
ਕਿਹੜੇ ਪਿੰਡ ਡਿਊਟੀ ਤੁਹਾਡੀ?
ਭਰਾ।
ਪਰਿਵਾਰ ਵਾਲਿਆਂ ਦਾ ਦੋਸ਼ ਹੈ ਕਿ ਜਿਹੜੀ ਮੌਤ ਹੋਈ ਹੈ ਬਿਜਲੀ ਦੀ ਅਣਗਹਿਲੀ ਕਾਰਨ ਹੋਈ ਹੈ, ਤੇ ਕੀ ਮਸਲਾ ਸਾਰਾ ਜੀ?
ਮਸਲਾ ਭਾਜੀ ਤਾਰਾਂ ਦੇ ਅੱਗੇ ਬੱਤੀ ਚੱਲਦੀ ਅੱਗੇ ਤੇ ਹਨੇਰੀ ਆਈ ਕਰਕੇ ਤਾਰ ਟੁੱਟ ਗਈ ਰਾਤ।
ਹੂੰ।
ਹਾਂਜੀ
ਪਰਿਵਾਰ ਵਾਲਿਆਂ ਦਾ ਦੋਸ਼ ਹੈ ਕਿ ਇਹਨਾਂ ਨੇ ਜਾਣਬੁੱਝ ਕੇ ਲਾਈਟ ਛੱਡੀ ਹੈ ਤੇ ਜਿਹਦੇ ਕਰਕੇ ਇਹ ਨੌਜਵਾਨ ਦੀ ਜਿਹੜੀ ਮੌਤ ਹੋ ਚੁੱਕੀ ਹੈ।
ਹਾਂਜੀ, ਇਹ ਤੇ ਬੱਤੀ ਹੁਣ ਇਹਨਾਂ ਚਲਾਤੀ, ਚਲੋ ਇਹਨਾਂ ਟਰਾਈ ਲੈ ਲਈ ਆ।
ਹੂੰ।
ਹੈਂ, ਹਨੇਰੀ ਹਟ ਗਈ ਵੀ ਟਰਾਈ ਲੈ ਲਈਏ।
ਹਾਂਜੀ।
ਜੇ ਕੋਈ ਦੱਸ ਦਿੰਦਾ ਤੇ ਚਲੋ ਜਾਨ ਬਚ ਜਾਣੀ ਸੀ ਵਿਚਾਰੇ ਦੀ।
ਹਾਂਜੀ।
ਹਾਂਜੀ, ਉਹਨੂੰ ਵਿਚਾਰੇ ਨੂੰ ਜਦ ਦੱਸਿਆ ਤਾਂ ਚੱਲ ਜਾਨ ਬਚ ਜਾਂਦੀ ਵਿਚਾਰੇ ਦੀ। ਹੂੰ
ਇਹ ਤੁਸੀਂ ਮੰਨਦੇ ਜੇ ਕਿ ਬਿਜਲੀ ਵਾਲਿਆਂ ਦੀ ਵਾਕਈ ਅਣਗਹਿਲੀ ਆ ਕਿ ਜਿਹੜੀ ਟਰਾਈ ਲਈ ਤੇ ਉਹਦੇ ਕਰਕੇ ਮੌਤ ਹੋ ਗਈ ਇਹਦੀ?
ਉਹ ਤਾਂ ਫਿਰ ਹੈਗੀ ਗੱਲ ਜੀ ਭਾਈ।
ਬਿਜਲੀ ਵਾਲਿਆਂ ਦੀ ਅਣਗਹਿਲੀ ਹੈ ਨਾ?
ਟਰਾਈ ਦੇ ਨਾਲ ਹਨੇਰੀ ਝੜੀ ਕਰਕੇ ਟਰਾਈ ਲੈ ਲਈ ਇਹਨਾਂ। ਹਾਂਜੀ, ਬਿਜਲੀ ਵਾਲਿਆਂ ਬੋਲ ਬਿਜਲੀ ਬੋਰਡ।
ਕਿ- ਕਿਹਨਾਂ ਨੇ ਲਈ ਟਰਾਈ? ਕੌਣ ਡਿਊਟੀ ਬਕਸ ਕੌਣ ਹੈ ਤੇ?
ਹਾਂਜੀ, ਜੰਟਾ, ਜੰਟ ਸਿੰਘ।
ਹਾਂਜੀ। ਇੱਕ ਜਿਸ ਤਰ੍ਹਾਂ ਕਿ ਤੁਸੀਂ ਆਮ ਹੀ ਵੇਖਿਆ ਜਾਂਦਾ ਕਿ ਪ੍ਰਾਈਵੇਟ ਜਿਹੜੇ ਆ ਨੌਜਵਾਨ ਤੁਸੀਂ ਰੱਖੇ ਨਾਲ, ਆਪ ਕਿਉਂ ਨਹੀਂ ਕੰਮ ਕਰਦੇ ਤੁਸੀਂ?
ਹਾਂਜੀ ਹਾਂਜੀ।
ਕਰਦੇ ਆ ਜੀ ਕੰਮ, ਕਰੀਦੇ ਹੀ ਆ।
ਨਹੀਂ ਆ ਤੁਸੀਂ ਆਹ
ਦੋ ਆ।
ਬਿਜਲੀ ਘਰ ਆ?
ਹਾਂਜੀ।
ਕੀ ਕੀ ਨਾਂ ਉਹਨਾਂ ਦਾ?
ਇੱਕ ਮੰਗਲ ਸਿੰਘ ਤੇ ਇੱਕ ਮੈਂ।
ਅੱਛਾ ਜੀ। ਤੇ ਏਡਾ ਵੱਡਾ ਪਿੰਡ ਆ ਤੇ ਇੱਥੇ ਕੋਈ ਮੁਲਾਜ਼ਮ ਹੋਰ ਨਹੀਂ ਕੋਈ ਹੈਗਾ?
ਉਹ ਆਖਿਆ ਇਹਨਾਂ ਨੂੰ ਮੁਲਾਜ਼ਮ ਦਿਓ ਜੀ, ਅਸੀਂ ਤੇ ਆਖਿਆ ਲਵਾਓ ਮੁਲਾਜ਼ਮ ਦੋ ਤਿੰਨ ਲਵਾਓ।
ਹਾਂਜੀ।
ਹਾਂਜੀ, ਤੇ ਲਾਉਣ ਨਹੀਂ ਰਹੇ। ਦੋ ਬੰਦੇ ਆਏ ਹਲੀ, ਦੂਜੇ ਨਵੇਂ ਆਏ ਦੋ ਬੰਦੇ, ਉਹਨਾਂ ਨੂੰ ਹਾਲੀ ਪੂਰਾ ਟ੍ਰੇਨ ਨਹੀਂ ਹੈਗੀ ਵਿਚਾਰੇ।
ਹਾਂਜੀ। ਅੱਛਾ ਜੀ।
ਹਾਂਜੀ।
ਉਹ ਪ੍ਰਾਈਵੇਟ ਕਿ ਸਰਕਾਰੀ ਹੋਈ?
ਨਹੀਂ, ਉਹ ਸਰਕਾਰੀ ਫੌਜੀ ਆਏ ਆ। ਉਹ ਅਸੀਂ ਲ- ਅਸੀਂ ਲਿਆਉਣੇ ਆ ਨਾਲ, ਅਸੀਂ ਕੰਮ ਤੇ ਲਈਦਾ ਨਾਲ।
ਹਾਂਜੀ।
ਅਸੀਂ ਲਿਆਉਣੇ ਕੰਮ ਦੇ ਨਾਲ ਉਹਨੂੰ ਮੁੰਡਿਆਂ ਨੂੰ।
ਕਿੰਨੇ ਪੈਸੇ ਦਿੰਦੇ ਇਹਨੂੰ?
ਹਾਂਜੀ, ਪੈਸੇ ਕਾਹਦੇ ਦੇਣੇ ਉਹਨੂੰ? ਦੋ ਤਿੰਨ ਸੌ ਰੁਪਇਆ, ਦੋ ਸੌ ਦੇਈਦਾ, ਤਿੰਨ ਸੌ ਦੇਈਦਾ ਵਿਚਾਰੇ ਨੂੰ।
ਅੱਛਾ, ਫ੍ਰੀ ਲੈਂਦੇ ਜੋ? ਹਾਂਜੀ। ਅੱਛਾ, ਤੁਸੀਂ ਆਪ ਨਹੀਂ ਕੰਮ ਕਰਦੇ?
ਹਾਂ, ਕਰੀਦਾ ਕੰਮ ਤੇ।
ਤੇ ਮੰਨ ਲਓ ਕਿ ਜੇ ਜਿਸ ਤਰ੍ਹਾਂ ਪ੍ਰਾਈਵੇਟ ਆ ਇਹ, ਜਿਸ ਤਰ੍ਹਾਂ ਸੌ ਦੋ ਸੌ ਰੁਪਈਆ ਲੈ ਕੇ ਤੁਸੀਂ ਇਹਨਾਂ ਨੂੰ ਲੈ ਆਉਂਦੇ ਜੋ ਨਾਲ, ਤੇ ਜੇ ਇਸ ਤਰ੍ਹਾਂ ਕੋਈ ਗੱਲਬਾਤ ਹੋ ਜੇ ਤੇ ਉਹਦਾ ਜ਼ਿੰਮੇਵਾਰ ਕੌਣ ਆ?
ਹਾਂਜੀ। ਤੇ ਬੰਦੇ ਥੋੜੇ ਆ, ਸਟਾਫ ਨਹੀਂ ਹੈਗਾ ਜੀ।
ਸਟਾਫ ਨਹੀਂ ਹੈਗਾ?
ਸਟਾਫ ਨਹੀਂ ਗਾ, ਇਕੱਲਾ ਹੀ ਮੈਂ ਹੈਗਾ।
ਅੱਛਾ।
ਹਾਂਜੀ।